ਸਰ, ਤੁਹਾਡੀ ਬਿਲਕੁਲ ਸਾਹਮਣੇ ਸ਼ੋਪ ਹੈ, ਕੀ ਕਹਿਣਾ ਚਾਹੋਗੇ ਇਸ ਵਾਰਦਾਤ ਨੂੰ ਲੈ ਕੇ?
ਵਾਰਦਾਤ ਕੰਮ ਤਾਂ ਮਾੜਾ ਹੈ ਜੀ। ਇਸ ਤਰ੍ਹਾਂ ਤਾਂ ਫਿਰ ਇਹਨਾਂ ਤੋਂ ਵਿਸ਼ਵਾਸ ਹੋਰ ਵੀ ਉੱਠ ਜਾਏਗਾ ਸੁਨਿਆਰਾਂ ਦਾ। ਸੁਨਿਆਰੇ ਤਾਂ ਸੋਨਾ ਧੋਣ ਵਾਸਤੇ ਦਿੰਦੇ ਹੀ ਨੇ ਇਹਨਾਂ ਨੂੰ। ਸਮੱਸਿਆ ਵਾਲੀ ਗੱਲ ਹੈ ਸਾਡੇ ਵਾਸਤੇ ਤਾਂ। ਗਰੀਬ ਬੰਦਾ ਹੈ, ਪਰ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਵੀ ਇਹ ਬੰਦਾ ਰੱਖਦੇ ਨੇ, ਉਹ ਪੂਰੀ ਤਰ੍ਹਾਂ ਜਾਂਚ ਪੜਤਾਲ ਉਹਦੀ ਕਰਕੇ, ਉਹਦੀ ਸਮਝ ਨਾਲ ਵੀ ਕਿੱਥੋਂ ਦਾ ਬੰਦਾ ਹੈ, ਕੌਣ ਹੈ, ਗਰੰਟੀ ਗਰੰਟੀ ਪੂਰੀ ਕੌਣ ਦੇ ਰਿਹਾ ਹੈ। ਇਹਨਾਂ ਨੂੰ ਸੋਚਣਾ ਚਾਹੀਦਾ, ਬੰਦਾ ਤਾਂ ਰੱਖਣਗੇ। ਸੋਨੇ ਦਾ ਕੰਮ ਹੈ, ਮਹਿੰਗੀ ਆਈਟਮ ਹੈ, ਭਾਅ ਕਿੱਥੇ ਪਹੁੰਚ ਗਿਆ।
ਜੀ ਜੀ।
ਹਮ ਬਹੁਤ ਰਿਸਕੀ ਹੈ। ਉਹਦਾ ਤਾਂ ਉਹ ਤਾਂ ਲੈ ਕੇ ਨਿਕਲ ਗਿਆ, ਜਿਹੜਾ ਸੁਨਿਆਰੇ ਦਾ ਸੋਨਾ ਸੀ ਉਸ ਵਿਚਾਰੇ ਦਾ ਵੀ ਕੀ ਕਸੂਰ ਹੈ? ਨੁਕਸਾਨ ਤਾਂ ਉਹਦਾ ਵੀ ਹੋਇਆ, ਭਰਨਾ ਪਏਗਾ ਇਹਨੂੰ।
ਸਰ, ਕੀ ਨਾਮ ਹੈ ਤੁਹਾਡਾ?
ਅਜੇ ਕੁਮਾਰ ਬੱਬਰ।
ਕੀ ਕਹਿਣਾ ਚਾਹੋਗੇ ਇਸ ਵਾਰਦਾਤ ਨੂੰ ਲੈ ਕੇ?
ਇਹ ਵਾਰਦਾਤ ਤਾਂ ਬਹੁਤ ਗਲਤ ਹੋਈ ਹੈ। ਗਰੀਬ ਬੰਦਾ ਸੀ ਬੜਾ ਵਿਚਾਰਾ, ਮਿਹਨਤ ਮਜ਼ਦੂਰੀ ਕਰਦਾ ਹੈ। ਇਸ ਤਰ੍ਹਾਂ ਕੋਲ ਲੋਕੀ ਬੜੇ ਆਉਂਦੇ ਨੇ ਧਿਆਨ ਵਾਸਤੇ ਸੋਨਾ, ਤੇ ਇਸ ਤਰ੍ਹਾਂ ਇਹ ਜਿਹੜਾ ਕਾਂਡ ਹੋਇਆ ਬਹੁਤ ਤਕੜਾ ਕਾਂਡ ਹੋਇਆ, ਬਹੁਤ ਨੁਕਸਾਨ ਹੋ ਗਿਆ ਗਰੀਬ ਬੰਦੇ ਦਾ। ਇਸ ਬੰਦੇ ਨੂੰ ਮਤਲਬ ਕਹਿੰਦਾ ਇਹਨੂੰ ਇੰਨੇ ਸਾਲ ਹੋ ਗਏ ਵੇਖਦਿਆਂ, ਇੰਨਾ ਇਮਾਨਦਾਰ ਬੰਦਾ ਹੈਗਾ, ਇਹ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਕਰਦਾ ਹੈਗਾ। ਇਹਨੂੰ ਹਰ ਕੋਈ ਕਿਸੇ ਨਾਲ ਲਿਹਾਜ਼ ਕਰ ਦਿੰਦਾ, ਕੋਈ ਵੀਹ ਤੀਹ ਚਾਲੀ ਕੋਈ ਪੰਜਾਹ ਕਹਿੰਦਾ ਘੱਟ ਘੱਟ ਦੇ ਦਿਓ, ਘੱਟ ਵੀ ਦੇ ਲੈ ਲੈਂਦਾ ਵਿਚਾਰਾ। ਤੇ ਇਹਨੂੰ ਚਾਹੀਦਾ ਸੀ ਵੀ ਉਹਦਾ ਜਾਂਚ ਪੜਤਾਲ ਕਰਦਾ। ਇਹ ਵਾਰਦਾਤ ਤਾਂ ਗਲਤ ਹੋਈ ਹੈ, ਉਹਦੇ ਬੰਦੇ ਨੂੰ ਜਿਹੜਾ ਲੈ ਗਿਆ ਉਹ ਗਲਤ ਮਤਲਬ ਕਹਿੰਦਾ ਬੰਦਾ ਸੀ, ਉਹ ਨਹੀਂ ਇਹਨੂੰ ਵਿਸ਼ਵਾਸ ਕਰਨਾ ਚਾਹੀਦਾ। ਇਹ ਵਿਸ਼ਵਾਸ ਵਾਲਾ ਬੰਦਾ ਸੀ, ਹਰੇਕ ਤੇ ਵਿਸ਼ਵਾਸ ਕਰ ਲੈਂਦਾ ਸੀ। ਤੇ ਇਹ ਕਾਂਡ ਤਾਂ ਬਹੁਤ ਜ਼ਿਆਦਾ ਮਾੜਾ ਹੋਇਆ ਜੀ।
ਕਿੰਨੀ ਕੁ ਦੇਰ ਤੋਂ ਇਹ ਤੁਹਾਡੇ ਬਿਲਕੁਲ ਸਾਹਮਣੇ ਕੰਮ ਕਰ ਰਹੇ ਨੇ?
ਇਹ ਮੇਰੇ ਸਾਹਮਣੇ ਚਾਰ ਪੰਜ ਸਾਲ ਤੋਂ ਕਰ ਰਿਹਾ।
ਵੀਰ ਜੀ, ਕੀ ਨਾਮ ਹੈ ਤੁਹਾਡਾ?
मेरा नाम राजू बंगाली जी।
ਕੀ ਕੰਮ ਕਰਦੇ ਹੋ?
हाँ, बस ਅਸੀਂ ਸੋਨੇ ਚਾਂਦੀ ਧੁਲਾਈ करते हैं।
ਕੀ ਗੱਲਬਾਤ ਹੋਈ ਹੈ?
ਗੱਲਬਾਤ यही सर, दो दिन पहले कारीगर मेरे पास नवा कारीगर आया था कलकत्ता से, तो आप उसका काम लगाया था।
ਹਾਂਜੀ,
तो दोनों काम करते करते मैं सामान पीछे रखा था, तो पीछे पेशाब का नाम लेके सामान जेब में डाल के निकाल गया। सामान सात नब्बे पचानवे ग्राम सोना था।
ठीक है।
क्योंकि सुनार का काम मैं करता हूँ, ला के यहाँ पर फुल पॉलिश धुलाई कर, कराता है सुनार मेरे से। अब मैं मजदूर बनता हूँ, यहाँ पे काम करता हूँ।
वो आदमी आपको पता नहीं कौन है, कोई उसका आधार कार्ड?
बंदा उधर का जान पहचान नहीं है बंदा, लेकिन वो अब जब तक गाँव नहीं पूछेगा तब तक हमें कोई उम्मीद नहीं है, चुप कर नहीं है।
कोई पुलिस को कंप्लेंट की है इस बाबत?
पुलिस के यहाँ कंप्लेंट किया हमने।
क्या मांग करते हो?
मांग करते हमें सुनना ही मिल जाए, इतना ही हमारे लिए, और क्या है। और किसी का साथ ये चीज़ हादसा ना हो। हम सभी बंगाली भाई को कहते हैं जो चीज़ एक कारीगर को ਚੰਗੀ तरह सोच समझ के रखो।
कितनी देर से यहाँ काम कर रहे हो?
मैं यहाँ तो पच्चीस साल हो गया मेरे को।
ये लड़का आपने कितने दिन पहले रखा था?
ये दो दिन पहले ही थे।
अच्छा, उसका कोई नाम नाम पता, सारा कुछ आपको पता है?
हाँ, सारा कुछ पता है।
आधार कार्ड भी उसका आपके पास?
आधार कार्ड मेरे पास नहीं है उनका। वो भी जान पहचान कोई गंगानगर से बंदा भेजा था मेरे पास, याददाश्त करता है, गंगानगर में काम करता है, उसने भेजा था कारीगर को।
ठीक है। ठीक है, तो गंगानगर से आपने पता करवाया है?
कराया था, वो भी पीछे लगा हुआ है, कहना देखो मैं मिले अपने तब गाँव जाएंगे तब मिलेंगे, उससे पहले तो नहीं बात हो रहा। फोन उसका स्विच ऑफ आ रहा है।
जो जो सोना चोरी हुआ है वो किसी ग्राहक का था?
ग्राहक का था।
अच्छा।
सर, हमारे पास जितना सोना आता है ना सर, ग्राहक का ही होता है। हम बस धुलाई पालिश करके उनको दे देते हैं।
जुलाई बारिश को।
हाँ जी।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈਪੀ ਕਟਾਰੀ।
ਸਰ, ਇਹ ਵਾਰਦਾਤ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਵਾਰਦਾਤ ਤੇ ਫਿਰ ਉਹ ਮਤਲਬ ਕਿਸੇ ਦਾ ਕਹਿ ਨਹੀਂ ਸਕਦੇ ਵੀ ਕਿ ਬੰਦਾ ਕੌਣ ਸੀ। ਨਵਾਂ ਨਵਾਂ ਆਇਆ ਸੀ, ਦੋ ਦਿਨ ਹੋਏ ਸੀ ਲੱਗੇ ਨੂੰ। ਦੋ ਦਿਨਾਂ 'ਚ ਹੀ ਉਹ ਮਤਲਬ ਕੱਲ ਬਾਥਰੂਮ ਦੇ ਬਹਾਨੇ ਸਮਾਨ ਜੇਬ 'ਚ ਪਾ ਕੇ ਤੇ ਨਿਕਲ ਗਿਆ। ਇੱਕ ਵਾਰੀ ਉਹਨੇ ਫੋਨ ਕੀਤਾ ਇਹਨੂੰ, ਉਹਨੇ ਚੱਕਿਆ, ਦੂਜੀ ਵਾਰੀ ਉਹਨੇ ਫੋਨ ਨਹੀਂ ਚੱਕਿਆ, ਫੋਨ ਸੁੱਚ ਆਫ ਕਰ ਗਿਆ। ਤੇ ਪ੍ਰੀ ਪਲਾਨ ਹੀ ਸੀ ਕੰਮ ਜਿਹੜਾ ਕੋਈ ਪੰਦਰਾਂ ਮਿੰਟਾਂ 'ਚ, ਪੰਜ ਸੱਤ ਦਸ ਮਿੰਟਾਂ 'ਚ ਨਿਕਲ ਵੀ ਗਿਆ ਵੈਸੇ ਸ਼ਹਿਰੋਂ।
ਇਹ ਪਹਿਲਾਂ ਵੀ ਕਿਸੇ ਦੁਕਾਨ ਤੇ ਨੌਕਰੀ ਕੀਤੀ, ਸੁਨਿਆਰੇ ਦੀ ਦੁਕਾਨ ਤੇ ਇਹਨੇ?
ਨਹੀਂ ਜੀ ਨਹੀਂ, ਦੋ ਦਿਨ ਪਹਿਲੇ ਤਾਂ ਫਾਜ਼ਿਲਕਾ 'ਚ ਆਇਆ ਜੀ।
ਅੱਛਾ।
ਕਿਸੇ ਨੇ ਜ਼ਿੰਮੇਵਾਰੀ ਗੰਗਾਨਗਰ ਤੋਂ ਭੇਜਿਆ ਸੀ ਇਹਨੂੰ।
ਠੀਕ ਹੈ।
ਤੇ ਬਸ ਦੋ ਮਿੰਟ ਦਾ ਨਾਂ ਲੈ ਕੇ ਨਿਕਲਿਆ ਬਾਥਰੂਮ ਜਾਣ ਵਾਸਤੇ, ਸਮਾਨ ਸਾਰਾ ਜੇਲ੍ਹ ਪਾ ਕੇ ਲੈ ਗਿਆ।
ਇਸ ਘਟਨਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੁੰਦਾ, ਕਾਰੀਗਰ ਦਾ ਵਿਚਾਰੇ ਦਾ ਕੋਈ ਨੁਕਸਾਨ ਪੂਰਾ ਹੋ ਜਾਵੇ ਚੰਗੀ ਗੱਲ ਹੈ ਜੀ। ਕੋਈ ਗਰੀਬ ਆਦਮੀ, ਅਗਲੇ ਵੀ ਦੇਸ਼ ਪ੍ਰਦੇਸ਼ ਤੋਂ ਲੇਬਰ ਕਰਨ ਆਏ ਨੇ ਤੇ ਪ੍ਰਸ਼ਾਸਨ ਨੂੰ ਇਹੀ ਹੈ ਵੀ ਜੇ ਕੋਈ ਇਹਦੀ ਹੈਲਪ ਹੋ ਸਕਦੀ ਹੈ ਤਾਂ ਕਰ ਦੇਣ ਤਾਂ ਬਹੁਤ ਚੰਗੀ ਗੱਲ ਹੈ।
ਕੋਈ ਇਹਦੀ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਕੀਤੀ ਹੈ ਜੀ ਉਹਨਾਂ ਨੇ, ਮਤਲਬ ਨੋਟ ਕਰਾ ਕੇ ਆਇਆ ਸਾਰੀ ਕੰਪਲੇਂਟ।